ਮਹੱਲਾ ਪਹਿਲਾ। ਤਗ ਨ ਇੰਦਰੀ ਤਗ ਨ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ।
ਹੁਣ ਜਿਹੜਾ ਤੱਗ ਨਹੀਂ ਹੈ, ਜਿਹਦੇ ਸੰਤੋਖ ਨਹੀਂ ਹੈ, ਸੰਤੋਖ ਨਹੀਂ, ਅੱਖੀਆਂ ਦੇਖਣਾ ਰਜੀਆਂ, ਸੰਤੋਖ ਨਹੀਂ ਹੈ, ਕੰਨੀ ਸੁਣਨਾ ਰਜਿਆ, ਜੀਭਾ ਸਾਧ ਨ ਰਜੀ, ਕੋਈ ਗਿਆਨ ਇੰਦਰੀਆਂ ਦਾ ਰਜਿਆ ਹੀ ਨਹੀਂ, ਸੰਤੋਖ ਕਿੱਥੋਂ ਆ ਜਾਵੇ?
ਤਗ ਨ ਇੰਦਰੀ ਤਗ ਨ ਨਾਰੀ,
ਗਿਆਨ ਇੰਦਰੀਆਂ ਨੂੰ ਤਾਂ ਗਿਆਨ ਇੰਦਰੀਆਂ ਨੂੰ ਸੰਤੋਖ ਹੈ ਨਹੀਂ ਕਿਸੇ, ਇਹਨਾਂ ਨੂੰ ਆਉਣਾ ਵੀ ਨਹੀਂ ਸੰਤੋਖ, ਇਹਨਾਂ ਨੂੰ ਨਹੀਂ ਹੁੰਦਾ ਸੰਤੋਖ, ਧਾਗਾ ਇਹਨਾਂ ਨੂੰ ਨਹੀਂ ਪੈਂਦਾ ਹੁੰਦਾ। ਧਾਗਾ ਜੇ ਇਹਨਾਂ ਨੂੰ ਪਾਉਣਾ, ਬੁੱਧੀ ਨੂੰ ਧਾਗਾ ਪਾ ਦਿਓ, ਅਕਲ ਨੂੰ ਪਾ ਦਿਓ ਧਾਗਾ, ਅਕਲ ਨੂੰ ਮੰਨ ਲਓ, ਬਸ ਇਹਨਾਂ ਨੂੰ ਧਾਗਾ ਹੀ ਹੈ, ਇਹਨਾਂ ਨੂੰ ਨਹੀਂ ਪੈ ਸਕਦਾ ਜੇ ਤੁਸੀਂ ਕਹੋਗੇ ਗਿਆਨ ਇੰਦਰੀਆਂ ਨੂੰ। ਜਿਹੜਾ ਗੁਰ ਗੁਰ ਜਿਹੜਾ ਪਿੱਛੇ ਕੰਮ ਕਰਦੀ ਹੈ ਨਾ ਬੁੱਧੀ, ਉਹਨੂੰ ਧਾਗਾ ਪੈਣਾ, ਇਹਨਾਂ ਨੂੰ ਨਹੀਂ ਪੈਣਾ।
ਤਗ ਨ ਇੰਦਰੀ ਤਗ ਨ ਨਾਰੀ,
ਨਾਰੀ ਬੁੱਧੀ ਹੈ, ਨਾਰੀ ਅਕਲ ਹੈ, ਇੰਦਰੀਆਂ ਨੂੰ ਨਹੀਂ ਧਾਗਾ ਪੈਣਾ। ਜੇ ਇੰਦਰੀਆਂ ਨੂੰ ਧਾਗਾ ਨਹੀਂ, ਅਕਲ ਨੂੰ ਵੀ ਧਾਗਾ ਨਹੀਂ ਪਾਇਆ ਹੋਇਆ ਤਾਂ ਜੇ ਅਕਲ ਨੂੰ ਨਹੀਂ ਧਾਗਾ ਬੰਨਣ ਚ ਰੱਖਿਆ, ਅਕਲ ਨੂੰ ਬੰਨਿਆ ਨਹੀਂ ਹੈ। ਗੁਰਬਾਣੀ ਨੇ ਅਕਲ ਬੰਨ ਕੇ ਰੱਖਣੀ ਹੈ, ਮਨ ਬੰਨਣਾ ਅਕਲ ਬੰਨਣੀ ਹੈ, ਕੋਈ ਗੱਲ ਹੈ। ਜੇ ਆਪਣੀ ਅਕਲ ਨਾਲ ਚੱਲੇਗਾ ਤੇ ਫਿਰ ਗੁਰੂ ਦੀ ਮੱਤ ਕਿੱਥੇ ਲਈਏ? ਤੇ ਫਿਰ ਅੱਖਾਂ ਕੀ ਕਰਨਗੀਆਂ? ਅੱਖਾਂ ਦੁਨੀਆ ਦੇ ਵਿੱਚ ਜੇ ਜੇ ਸੰਸਾਰ ਹੋਇਆ ਤੂੰ ਤੱਗ ਨਾ ਨਾਰੀ, ਜਿਹਦੇ ਜਿਹਦੇ ਗਿਆਨ ਅਕਲ ਨੂੰ ਬੰਨਣ, ਅਕਲ ਬੰਨਣ ਚ ਨਹੀਂ ਹੈ, ਮਨ ਬੰਨਣ ਚ ਨਹੀਂ ਹੈ, ਉਹਦੀਆਂ ਗਿਆਨ ਇੰਦਰੀਆਂ ਬੰਨਣ ਚ ਕਿਵੇਂ ਰਹਿ ਜਾਣਗੀਆਂ?
ਭਲਕੇ ਥੁੱਕ ਪਵੈ ਨਿਤ ਦਾੜੀ।
ਤੇ ਫਿਰ ਕੀ ਹੋਊਗਾ? ਰੋਜ਼ ਦਾੜੀ ਥੁੱਕੇ ਪੈਣਾ ਤੇ ਹੋਰ ਕੀ ਪੈਣਾ?
ਭਲਕੇ ਥੁੱਕ ਪਵੈ ਨਿਤ ਦਾੜੀ,
ਦਾੜੀ ਤਾਂ ਹੁਣ ਬਾਹਮਣ ਦੇ ਵੀ ਹੈਗੀ ਹੈ, ਜੇ ਬਾਹਮਣ ਦੇ ਦਾੜੀ ਹੈਗੀ ਤਾਂ ਹੀ ਗਿਆ। ਬਾਹਮਣ ਦੀ ਸਿੱਖ ਦੀ ਕੀ ਪਛਾਣ ਹੈ? ਦਾੜੀ ਕਰਕੇ ਨਹੀਂ ਹੈ, ਦਾੜੀ ਤਾਂ ਉਹਦੇ ਵੀ ਹੈ। ਦਾੜੀ ਵਾਲਾ ਪੰਡਤ ਹੁੰਦਾ, ਬਾਹਮਣੇ ਹੁੰਦਾ। ਜਿਹੜੇ ਐਸ ਕੈਟਾਗਰੀ ਦੇ ਨੇ ਨਾ, ਅੱਜ ਵੀ ਥੁੱਕ ਪਵੇ ਨੇ ਦਾੜੀ ਵਾਲੇ, ਉਹ ਬਾਹਮਣੇ ਨੇ, ਉਹੀ ਜਿਹਦੇ ਵਾਸਤੇ ਕਹੀ ਹੋਈ ਗੱਲ ਹੈ। ਚਾਹੇ ਕਹਿੰਦੇ ਨੇ ਅਸੀਂ ਸਿੱਖ, ਜੇ ਗੁਰਮਤਿ ਤੋਂ ਦੇ ਉੱਤੇ ਖੜੇ ਨਹੀਂ ਨਾ, ਪਹਿਰਾ ਨਹੀਂ ਦਿੱਤਾ, ਜੇ ਗੁਰਮਤਿ ਨੇ ਮਨ ਨੂੰ ਬੰਨਿਆ ਨਹੀਂ ਹੈ, ਸਤ ਸੰਤੋਖ ਹੈ ਨਹੀਂ, ਤਾਂ ਫਿਰ ਰੋਜ਼ ਥੁੱਕੇ ਪੈਣਾ ਦਾੜੀ ਚ, ਹੋਰ ਕੀ ਪੈਣਾ?
ਭਲਕੇ ਥੁੱਕ ਥੁੱਕ ਪਵੈ ਨਿਤ ਦਾੜੀ। ਤਗ ਨ ਪੈਰੀ ਤਗ ਨ ਹੱਥੀ,
ਪੈਰਾਂ ਨੂੰ ਤੱਕ ਨਹੀਂ ਕੋਈ, ਪੈਰਾਂ ਨੂੰ ਕੋਈ ਉਹ ਨਹੀਂ ਹੈ, ਸੰਤੋਖ ਨਹੀਂ। ਕਿਉਂ? ਉਹ ਤੇ ਚੱਲੀਏ ਜੀ ਹੇਮਕੁੰਡ, ਹੇਮਕੁੰਡ ਨੂੰ ਤਾਂ ਹੀ ਜਾਂਦੇ ਨੇ, ਪੈਰਾਂ ਨੂੰ ਧਾਗਾ ਹੋਵੇ ਤਾਂ ਹੇਮਕੁੰਡ ਕੀ ਕਰਨਾ? ਉਹ ਪੈਰਾਂ ਨੂੰ ਧਾਗਾ ਪਾਇਆ ਉਹਦੇ, ਰਾਮਾਨੰਦ ਉੱਥੇ ਥਾਲੀ ਰੱਖਦੀ ਨਾ ਰੱਖਦੀ, ਚੱਲਿਆ ਸੀ ਨਾ ਉੱਥੇ ਫੇਰ ਮੰਦਰ ਤੇ, ਮੰਦਰ ਤੇ ਕੀ ਕਰਨ ਚੱਲਿਆ ਸੀ? ਫੇਰ ਥਾਲੀ ਲੈ ਕੇ ਵੀ ਪੂਜਾ ਕਰਕੇ ਆਵਾਂ, ਕਿਉਂਕਿ ਸਾਰੀ ਜ਼ਿੰਦਗੀ ਦਾ ਜੋ ਪਿਆ ਹੋਇਆ ਸੀ, ਸਾਰੀ ਜ਼ਿੰਦਗੀ ਦਾ ਸੁਭਾਅ ਬਣਿਆ ਹੋਇਆ ਸੀ ਨਾ ਦੇਵ ਪੂਜਾ ਕਰਨ ਨੂੰ। ਇੱਕ ਦਿਵਸ ਮਨ ਭਿਓ ਉਮੰਗ, ਕਾ ਚੋਲਾ ਚੋਆ ਚੰਦਨ ਬਹੁਤ ਸੁਗੰਧ, ਪੂਜਣ ਚੱਲੀ ਬ੍ਰਹਮ ਠਾਏ। ਇਹ ਤਾਂ ਕਰ ਲਈ ਨਾ ਸਲਾਹ ਮਨ ਨੇ, ਤੇ ਪੈਰ ਜਦ ਤੁਰਨ ਲੱਗੇ ਨਾ ਥਾਲੀ ਚੱਕ ਕੇ, ਸੂਤ ਜਿਹੜਾ ਵਲਿਆ ਹੋਇਆ ਸੀ ਉਹ ਕਹਿੰਦੇ ਚੱਕ ਪੈਰ ਕਿਵੇਂ ਚੱਕੇਗਾ? ਉਧਰ ਬੰਨੇ ਤੇ ਪੈਰ ਦੋਏ ਇਕੱਠੇ ਇੱਕ ਕੀਤੇ ਹੋਏ, ਤੇ ਕਹਿੰਦੇ ਗੁਰ ਬ੍ਰਹਮ ਬਤਾਇਓ ਮਨੀ ਮਾਹਿ। ਕਹਿੰਦਾ ਉਹ ਤਾਂ ਬ੍ਰਹਮ ਬਤਾ ਤਾਂ ਮਨ ਦੇ ਵਿੱਚ ਥਾਲੀ ਰੱਖਤੀ ਉੱਥੇ, ਪਾਤਾ ਨਾ ਤਾਂ ਪੈਰਾਂ ਨੂੰ। ਤੇ ਕਦੇ ਹਜੂਰ ਸਾਹਿਬ, ਕਦੇ ਉਹ ਨਨਕਾਣੇ ਸਾਹਿਬ, ਕਦੇ ਤੱਗ ਹੈ ਉਹ ਨਹੀਂ ਕਿਤੇ। ਜੇ ਤੱਗ ਹੋਵੇ ਤਾਂ ਬਹਿ ਜਾਣ ਟਿੱਕੇ ਜਿੱਥੇ ਬੈਠੇ ਨੇ, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਕੁਝ ਨਹੀਂ ਮਿਲਦਾ।
ਤਗੁ ਨ ਹਥੀ।
ਉਹ ਜਿਹੜੇ ਗਾਹਾਂ ਬੈਠੇ ਨੇ ਉਹਨਾਂ ਦੇ ਤਾਂ ਰੋਜ਼ ਕੇਸ ਬਣਦੇ ਨੇ, ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਦੀ ਨਜਾਇਜ਼ ਨੇ ਜੀ ਫਲਾਣਾ। ਤੁਸੀਂ ਕੀ ਕਰੋਗੇ ਉੱਥੇ ਜਾ ਕੇ? ਜਿਹੜਾ ਮਾੜਾ ਮੋਟਾ ਹੈਗਾ ਨਾ ਗੁਰਦੁਆਰਿਆਂ ਤੇ ਸ਼ਰਧਾ, ਇਹ ਵੀ ਹਟ ਜੂਗੀ, ਉਹਨਾਂ ਦੇ ਕੋਲ ਰਹੇ ਤੇ ਵੀ ਹਟ ਜਾਂਦੀ ਹੈ। ਕਿਉਂ? Nearer the church farther from God. ਉਹਦਾ ਆਵੇ ਬਹੁਤ ਦੂਰ ਨੇ ਇਹਨਾਂ ਗੱਲਾਂ ਤੇ, ਉਹਨਾਂ ਦੀ ਸੰਗਤ ਨਹੀਂ ਕਰੀਦੀ ਸੰਗਤਾਂ ਦੀ, ਉਹ ਤਾਂ ਸੰਗਤ ਨੇ ਸਾਰੇ ਦੂਰੋਂ ਜਾਈਏ ਭਾਗ, ਉਹਨਾਂ ਨੂੰ ਦੂਰੇ ਚੰਗਾ ਉਹਤੇ।
ਤਗੁ ਨ ਪੈਰੀ ਤਗੁ ਨ ਹਥੀ।
ਹੱਥਾਂ ਨੂੰ ਕਿਹੜਾ ਤੱਗ? ਪੈਰਾਂ ਨੂੰ ਤੱਗ ਨਹੀਂ, ਹੱਥਾਂ ਨੂੰ ਤੱਗ ਨਹੀਂ। ਬਾਜਾ ਢੋਲਕੀ ਕਿਤੇ ਖੜਦੇ ਨੇ? ਸਾਰੀ ਜ਼ਿੰਦਗੀ ਬਚਾਈ ਗਿਆ, ਮਿਲਿਆ ਕੀ ਹੈ ਹੱਥਾਂ ਨਾਲ? ਇਹ ਗੱਲ ਨਹੀਂ, ਕਰਮ ਹੈ। ਕਰਮ ਜਿਹੜਾ ਹੈਗਾ ਹੱਥ ਪੈਰਾਂ ਨਾਲ ਕੰਮ ਕਰਦਾ। ਜੇ ਧਰਮ ਦੇ ਨਾਂ ਤੇ ਹੱਥ ਪੈਰਾਂ ਨਾਲ ਤੁਸੀਂ ਚਾਹੁੰਦੇ ਹੋ ਨਾ ਵੀ ਅਸੀਂ ਕੁਝ ਪ੍ਰਾਪਤ ਕਰ ਲਾਂਗੇ, ਇਹ ਕਰਮ ਧਰਮ ਦਾ ਨਹੀਂ। ਪੈਰ ਨਾਲ ਹੱਥ ਹੈ, ਚਰਨ ਨਹੀਂ ਹੈ ਇੱਥੇ। ਸਰੀਰ ਦੇ ਤਲ ਤੇ ਤੁਸੀਂ ਕੋਈ ਧਰਮ ਦੀ ਕਮਾਈ ਨਹੀਂ ਕਰ ਸਕਦੇ। ਜਿਹੜੀ ਕਮਾਈ ਕਰੋਗੇ ਉਹ ਦੁਨਿਆਵੀ ਇੱਜ਼ਤ ਹੋਊਗੀ ਉਹਦੇ ਵਿੱਚ। ਜੋ ਵੀ ਤੁਸੀਂ ਸਰੀਰ ਦੇ ਤਲ ਤੇ ਕਰੋਗੇ ਨਾ ਧਰਮ ਦਾ ਕੰਮ, ਉਹਦੇ ਤੁਹਾਨੂੰ ਮਾਣ ਵਡਿਆਈ ਮਿਲੂਗੀ। ਤੈਸਾ ਮਾਨ ਤੈਸਾ ਅਪਮਾਨ, ਬਦਲ ਜਾਣਾ ਉਹਨੇ, ਹੰਕਾਰ ਦੇ ਵਿੱਚ ਬਦਲ ਜਾਣਾ। ਜਦੋਂ ਕਾਰ ਸੇਵਾ ਵਾਲਿਆਂ ਨੂੰ ਤੱਗ ਕਾਰ ਘੁੰਮੀ ਜਾਂਦੀ ਹਰ ਵਕਤ, ਹੱਥ ਸਾਰਾ ਦਿਨ ਚੱਲਦੇ ਨੇ ਉੱਥੇ ਕਾਰ ਸੇਵਾ ਤੇ, ਮਿਲਦਾ ਕੀ ਹੈ? ਕੁਛ ਨਹੀਂ। ਗਿਆਨ ਕੀ ਹੈ? ਕੁਛ ਨਹੀਂ। ਲੜਦੇ ਨੇ ਇੱਕ ਦੂਏ ਨਾਲ।
ਤਗੁ ਨ ਜਿਹਵਾ ਤਗੁ ਨ ਅੱਖੀ।
ਤੱਗ ਨਾ ਜਿਹਬਾ, ਜੀਵਾਤਮਾ ਨੂੰ ਤੱਗ ਨਹੀਂ ਹੈ, ਆਤਮਾ ਨੂੰ ਜੀਵਾ ਜੀਵ ਨਹੀਂ ਹੁੰਦੀ। ਜਿਹਵਾ ਜਿਹੜਾ ਲਫ਼ਜ਼ ਹੈ ਇਹ ਅੰਦਰਲੀ ਜੀਭ ਹੈ ਜਿਹੜੀ ਅੰਦਰੋਂ ਬੋਲਦੀ ਹੈ। ਅੰਦਰੋਂ ਬੋਲਦੇ ਹਾਂ ਨਾ ਅਸੀਂ, ਜੀਭ ਅਸਲ 'ਚ ਬੋਲਦੀ ਉਹ ਨਹੀਂ, ਜੀਭ ਦੁਆਰਾ ਅਸੀਂ ਬੋਲਦੇ ਹਾਂ। ਜਿਹੜਾ ਬੋਲਣ ਵਾਲਾ ਜਿਹਬ ਹੈ, ਆਹ ਜਿਹੜੀ ਚਮੜੇ ਦੀ ਜੀਭ ਹੈ,
ਤਗੁ ਨ ਅੱਖੀ।
ਅੱਖਾਂ ਨੂੰ ਤੱਗ ਨਹੀਂ ਕੋਈ, ਕਿਉਂ ਅੱਖਾਂ ਰੱਜਦੀਆਂ ਨਹੀਂ ਹੈ? ਅੱਖੀ ਵੇਖਣਾ ਰੱਜੀਆਂ, ਜੀਭਾ ਸਾਧਨਾ ਨਹੀਂ ਰੱਜਦੀ, ਆਤਮਾ ਵੀ ਤਾਂ ਸਾਧਨਾ ਨਹੀਂ ਰੱਜਦੀ। ਅਸਲ ਜੀਭ ਦਾ ਸਵਾਦ ਲੈਂਦੀ ਉਹ ਨਹੀਂ ਲੈਂਦੀ ਤਾਂ ਅੰਦਰ ਇਹ ਹੈ। ਹਾਂ,
ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾਂ ਘੱਤੈ।
ਉਹ ਬਾਹਮਣ ਨੂੰ ਕਹਿ ਰਹੇ ਨੇ ਵੀ ਇਹ ਇਹਦੀਆਂ ਅੱਖਾਂ ਨੂੰ ਤੱਕ ਨਹੀਂ, ਇਹਦੇ ਜੀਭ ਨੂੰ ਤੱਕ ਨਹੀਂ, ਸਮਝੇ, ਕੰਟਰੋਲ 'ਚ ਨਹੀਂ, ਬੇਤੱਗਾ, ਆਪ ਤਾਂ ਇਹਨੂੰ ਸੰਤੋਖ ਨਹੀਂ ਕਿਤੇ ਵੀ,
ਆਪੇ ਵਤੈ,
ਆਪੇ ਤੱਕ ਵੱਟ ਵੱਟ ਕੇ ਜਿਹਨੂੰ ਆਪੇ ਵੱਟੀ ਜਾਂਦਾ। ਕਿਸੇ ਤੱਗ ਵਾਲੇ ਤੇ ਵਟਾ, ਫਿਰ ਤੂੰ ਆਪ ਕਾਹਦੇ ਵੱਟਦਾ, ਤੂੰ ਤਾਂ ਆਪ ਬੇਤੱਗਾ। ਉਹ ਤੂੰ ਜੇ ਵੱਟ ਕੇ ਪਾਏਗਾ ਗਾਹਾਂ ਵਾਲੇ ਨੂੰ ਸੰਤੋਖ ਕਿੱਥੇ ਆਜੂ? ਤੂੰ ਬੇਸੰਤੋਖਾ ਤਾਂ ਆਪ ਹੈ। ਜੇ ਗੁਰੂ ਬੇਸੰਤੋਖਾ ਹੈ, ਗਾਹਾਂ ਵਾਲਿਆਂ ਨੂੰ ਸੰਤੋਖ ਹੋ ਜਾਊਗਾ। ਜਿਹੜੇ ਤੂੰ ਧਾਗੇ ਵੱਟਦਾ ਆਪਣੇ ਹੱਥ ਨਾਲ, ਇਹਦੇ ਤੇ ਤਾਂ ਉਹੀ ਕੋ ਚੜੂਗਾ ਜਿਹੜਾ ਤੇਰੇ ਅੰਦਰ ਹੈ।
ਵਟ ਧਾਗੇ ਅਵਰਾਂ ਘੱਤੈ।
ਤੂੰ ਦੂਜਿਆਂ ਦੇ ਧਾਗੇ ਪਾਈ ਜਾਂਦਾ, ਉਹ ਫਿਰ ਕੀ ਫਾਇਦਾ ਹੋਊ ਜੇ ਤੈਨੂੰ ਫਾਇਦਾ ਨਹੀਂ? ਜੇ ਚੇਲੇ, ਜੇ ਗੁਰੂ ਦਾ ਕਰੈਕਟਰ ਇੰਨਾ ਢਿੱਲਾ ਹੈ, ਧਾਰਮਿਕ ਹੈ ਨਹੀਂ, ਤੇ ਚੇਲੇ ਦਾ ਕਿਵੇਂ ਹੋ ਜੂ? ਜੇ ਗੁਰੂ ਦਾ ਸੁਭਾਅ ਧਾਰਮਿਕ ਹੈ ਨਹੀਂ ਤੇ ਚੇਲੇ ਦਾ ਕਿਵੇਂ ਹੋ ਜੂਗਾ? ਬਸ ਗੱਲ ਐਨੀ ਹੋਈ ਹੈ।
ਲੈ ਭਾੜ ਕਰੇ ਵਿਆਹ।
ਆ ਰਿਸ਼ਵਤ ਲੈ ਕੇ ਵਿਆਹ ਕਰਦਾ, ਪਹਾੜ ਮਤਲਬ ਪਹਾੜਾ ਲੈਂਦਾ ਨਾ ਉਹ, ਰਿਸ਼ਵਤ ਤਾਂ ਨਹੀਂ ਕਹਿ ਸਕਦੇ। ਉਹ ਉਹ ਜਦੋਂ ਪੜਾਉਂਦਾ, ਫੇਰੇ ਕਰਾਉਂਦਾ, ਉਹਦਾ ਕੁਝ ਲੈਂਦਾ ਨਾ ਭੇਟਾ,
ਭੇਟ ਲੈ ਭਾੜ ਕਰੇ ਵਿਆਹ, ਕੱਢ ਕਾਗਲ ਦਸੇ ਰਾਹ।
ਉਹ ਜਦੋਂ ਉਹ ਸਾਹਾ ਕਢਾਉਂਦੇ ਨੇ, ਉਹ ਪੱਤਰੀ ਕੱਢ ਕੇ ਸੁੱਟਦਾ ਨਾ ਰਮਲ ਜਿਹੀ, ਉਹ ਫਿਰ ਦੱਸਦਾ ਵੀ ਆਹ ਲਗਨ ਇੰਨੇ ਟਾਈਮ ਦੱਸਦਾ ਵੀ। ਫਿਰ ਜੇ ਟਾਈਮ ਨਹੀਂ ਮਿਲਦਾ ਫਿਰ ਰਾਹ ਕੱਢਦਾ ਉਹਦਾ, ਕੋਈ ਫਲਾਣਾ ਗ੍ਰਹਿ ਹੈ ਤਾਂ ਉਹਦਾ ਉਪਾਅ ਦੱਸਦਾ।
ਸੁਣ ਵੇਖੋ ਲੋਕਾ ਇਹ ਵਿਡਾਣ, ਮਨ ਅੰਧਾ ਨਾਉ ਸੁਜਾਨ।
ਲੋਕਾਂ ਨੂੰ ਕਹਿੰਦੇ ਨੇ ਦੇਖ ਲਓ ਵੀ ਆ ਵਡਿਆਈ ਪੰਡਤ ਦੀ, ਵੱਡਾ ਹੈ ਪੰਡਤ, ਵਡਿਆਈ ਹੈ, ਵੱਡਾ ਹੈ ਨਾ, ਗੁਰੂ ਹੈ ਬਈ, ਗੁਰੂ ਵੱਡਾ ਹੀ ਹੁੰਦਾ ਹੈ। ਫੇਰ ਵੀ ਸੰਸਾਰ ਇਹਨੂੰ ਵੱਡਾ ਮੰਨਦਾ ਹੈ, ਪੰਡਤ ਨੂੰ ਉੱਚਾ ਮੰਨਦਾ ਹੈ, ਇਹਦੀ ਵਡਿਆਈ ਕਰਦਾ ਹੈ ਸੰਸਾਰ।
ਮਨ ਅੰਧਾ ਨਾਉ ਸੁਜਾਨ।
ਮਨ ਕਰਕੇ ਅੰਨਾ ਇਹ ਬਣਿਆ ਫਿਰਦਾ ਵਿਦਵਾਨ, ਗਿਆਨਵਾਨ, ਸੁਜਾਨ। ਸੁਜਾਨ ਬਣਿਆ ਫਿਰਦਾ ਵੀ ਇਹਨੂੰ ਜਾਣਕਾਰੀ ਹੈ ਜੀ, ਇਹਨੂੰ ਤਿੰਨ ਲੋਕ ਦਾ ਗਿਆਨ ਹੈ ਪੰਡਤ ਨੂੰ, ਇਹ ਬਣਿਆ ਫਿਰਦਾ। ਮਨ ਕਰਕੇ ਅੰਨਾ ਆਪ, ਇਹ ਮਨ ਕਰਕੇ ਅੰਨਾ, ਅੱਖਾਂ ਕਰਕੇ ਨਹੀਂ ਅੰਨਾ, ਮਨ ਕਰਕੇ ਅੰਨੇ ਦਾ ਮਤਲਬ ਅਗਿਆਨੀ ਹੈ ਬਿਲਕੁਲ। ਧਰਮ ਦਾ ਇਹਨੂੰ ਬਿਲਕੁਲ ਵੀ ਏ ਬੀ ਸੀ ਦਾ ਵੀ ਗਿਆਨ ਨਹੀਂ ਹੈ ਧਰਮ ਦੀ ਦਾ।